ਅੱਜ ਦੇ ਮੇਲੇ ਤੇ ਪੁੱਜ ਚੁੱਕੇ ਹੈ। ਦੁਨੀਆ ਅੰਦਾਜ਼ੇ ਲਾਉਣ ਲੱਗ ਪਈ ਹੈ ਵੀ ਅੱਜ ਦੇ ਮੇਲੇ ਦਾ ਆਹ ਬੁਲਟ ਲੈ ਜਾਓ, ਅੱਜ ਦੇ ਮੇਲੇ ਦਾ ਆਹ ਬੁਲਟ ਲੈ ਜਾਓ। ਰਾਜਾ ਸੇਖੇ ਪਿੰਡ ਸੁਰਖਪੁਰੀਆ ਯੋਧਾ ਵੀ ਆ ਗਿਆ, ਤਾੜੀ ਮਾਰ ਦਿਓ ਮੇਰੇ ਮਿੱਤਰੋ। ਛੋਟਾ ਯੋਧਾ ਵੀ ਉਚੇਚੇ ਤੌਰ ਤੇ ਪੁੱਜ ਚੁੱਕਿਆ ਹੈ। ਵੱਡੇ ਵੱਡੇ ਮੱਲ ਅੱਜ ਦੇ ਮੇਲੇ ਤੇ ਪੁੱਜ ਚੁੱਕੇ ਹੈ। ਵਰਲਡ ਕੱਪ ਦੇ ਬੈਸਟ ਰੇਡਰ ਦੇ ਜਾਫੀ ਦੋਵੇਂ ਪੁੱਜੇ ਹੋਏ ਆ, ਰਵੀ ਦਿਓਰਾ ਤੇ ਰਵੀ ਸਾਹੋਕੇ।
ਓਏ ਟੋਰਾਂਟੋ ਦੇ ਮੇਲੇ ਜਿੱਤਣ ਵਾਲਾ, BC ਦੇ ਮੇਲੇ ਜਿੱਤਣ ਵਾਲਾ, ਇਹ ਕਹਿੰਦੇ ਰਵੀ ਮੇਰੇ ਮਿੱਤਰੋ, ਉਹ ਦਿਓਰੇ ਵਾਲਾ ਕਬੱਡੀ ਪਾਉਣ ਦੇ ਲਈ ਵਧਿਆ ਹੋਇਆ। ਉਹ ਚਾਰਾਂ ਦੇ ਵਿੱਚੋਂ ਇੱਕ ਦੇ ਨਾਲ ਬੜੀ ਉਹ ਪੈਂਦਾ ਰਾੜੀ, ਉਹ ਖਡੂਰ ਸਾਹਿਬ ਵਾਲੇ ਕਹਿੰਦੇ ਪਿੰਦੇ ਦੇ ਨਾਲ ਹੈ। ਉਹ ਟੀਮਾਂ ਕਹਿੰਦੇ ਚੋਟੀ ਚੋਟੀ ਦੀਆਂ ਬਣੀਆਂ ਹੋਈਆਂ ਨੇ, ਇੱਕ ਗੱਲ ਤੇ ਪੱਕੀ ਹੈ।
ਕਹਿੰਦੇ ਹੰਢਿਆਂ ਦੇ ਵਿਚਕਾਰ ਝੂਲ ਝੂਲ ਕੇ ਆਹ ਵੱਧ ਗਿਆ ਅੱਗੇ ਮੇਰੇ ਮਿੱਤਰੋ, ਫੌਜੀ ਦੀ ਪਾਈ ਹੋਈ ਰੇਡ। ਇਧਰਲੇ ਬੰਨੇ ਫੱਗੂ ਹਰਿਆਣਾ, ਚੋਟੀ ਦੇ ਮੱਲ ਹੈ। ਓਏ ਕੰਨੀਆਂ ਤੇ ਉਹ ਦੁਨੀਆ ਨੂੰ ਵਖਤ ਪਾਉਣ ਵਾਲੇ, ਉਹ ਦੁਨੀਆ ਦੇ ਵੱਡੇ ਮੱਲਾਂ ਨੂੰ ਵਖਤ ਪਾਉਣ ਵਾਲੇ ਦੋ ਜਾਫੀ ਹੈ। ਉਹ ਯਾਦੇ ਸਰਪੰਚ ਦਾ ਵੀਰ ਤਿਆਰ ਹੈ। ਉਧਰ ਕਹਿੰਦੇ ਪਾਊ ਔਲਖ ਦੇ ਲਾਣੇ ਦੇ ਵਿੱਚੋਂ ਹੈ। ਆਹ ਮੜੀਲਾ ਵਾਲਾ ਸਾਹ ਮੇਰੇ ਮਿੱਤਰੋ, ਸੁਰ ਸਿੰਘ ਪਿੰਡ ਵੱਡਾ ਹੈ, ਮਹਾਂਪੁਰਸ਼ਾਂ ਦੀ ਕਿਰਪਾ ਹੈ। ਦਲਬਾਗ ਕੈਨੇਡਾ ਵਿੱਚ ਰਹਿੰਦਾ ਹੈ ਤੇ ਅੰਬਾ ਕਹਿੰਦਾ 15 ਨੂੰ ਝਬਾਲ ਵਿੱਚ ਬਹੁਤ ਵੱਡਾ ਕੱਪ ਹੋਣਾ ਹੈ। ਹਾਂ, ਇਹ ਭੀਮ ਸੁਰ ਸਿੰਘ ਪਿੰਡ ਵਾਲਾ ਮੇਰੇ ਮਿੱਤਰੋ, ਤਾਪਾ ਵੀ ਬਹੁਤ ਤਗੜਾ ਖੇਡਿਆ, ਸ਼ਿਸ਼ਰੇ ਵਾਲੀਆ ਕੱਦੀ ਬਹੁਤ ਤਗੜਾ ਖੇਡਿਆ। ਉਸੇ ਇਲਾਕੇ ਦਾ ਕਹਿੰਦੇ ਨੌਜਵਾਨ ਫਰੰਦੀਪੁਰੀਆ ਗੋਪੀ ਚਰਚਾ ਵਿੱਚ ਹੈ। ਅਮਰੀਕ ਪੈਂਦੀ ਰੇਡ ਤੇ ਕਰੀਂ ਗੱਲ।
ਦੇਸੂ ਯੋਧਾ ਪਿੰਡ ਹੈ ਮੁੰਡੇ ਦਾ। ਲਓ ਗੋਗਾ ਕਹਿੰਦੇ ਕਬੱਡੀ ਪਾਉਣ ਦੇ ਲਈ ਵਧਿਆ ਹੋਇਆ। ਉਧਰ ਕਹਿੰਦੇ ਗੋਗਾ ਵੱਡਾ ਵੀਰ, ਲੰਡੇ ਪਿੰਡ ਦੀ ਕਹਿੰਦੇ ਗੱਲ ਹੁੰਦੀ ਹੈ, ਕਿਉਂਕਿ ਸ਼ੀਰੇ ਬਣ ਕੇ ਖੇਡਦੇ ਨੇ ਮੇਰੇ ਮਿੱਤਰੋ। ਗੋਗਾ ਵੱਡਾ ਵੀਰ ਆਇਆ ਹੋਇਆ ਅੱਜ ਕਹਿੰਦੇ ਸਮਾਲਸਰ ਦੇ ਵਿੱਚ। ਆਓ ਪੜਾਕੇ ਪੈਂਦੇ ਆ, ਕਾਕੇ ਖੇਡਦੇ ਆ, ਆ ਪੱਕੇ ਤੌਰ ਤੇ ਮਨੀਲਾ ਰਹਿੰਦਾ, ਇਹ ਕੌਡੀ ਖੇਡਣ ਲਈ ਆਇਆ ਹੋਇਆ। ਆਹ ਨੰਬਰ ਕਹਿੰਦੇ ਗੇਜਾ ਜੋੜ ਗਿਆ। ਓਏ ਅੰਬਾ ਆ ਗਿਆ।
ਆਓ ਅੰਬਾ, ਅੰਬਾ, ਅੰਬਾ ਦੁਨੀਆ ਵਿੱਚ ਹੋਈ ਪਈ ਹੈ। ਆਹ ਮੁੰਡੇ ਨੇ ਮਿਹਨਤ ਕਰਕੇ ਬੱਲੇ ਬੱਲੇ ਕਰਵਾ ਦਿੱਤੀ ਹੈ। ਮੁੰਡੇ ਹਰਿਆਣੇ ਵਾਲੇ ਵੀ ਤਗੜੇ ਐ। ਫੌਜੀਆ ਪਾ ਜਾਣੀਆਂ ਚਾਹੀਦੀਆਂ। ਮੇਰੀ ਸਰਕਾਰ ਸਾਹਿਬ ਟੀਮਾਂ ਦੇ ਪ੍ਰਤੀ ਬੇਨਤੀ ਹੈ, ਜੋਗੇ ਵਾਲਾ ਤੇ ਡਰੋਲੀ ਭਾਈ, ਇਹ ਟੀਮਾਂ ਮੈਦਾਨ ਦੇ ਵਿੱਚ ਆ ਜਾਣ। ਤਗੜਾ ਮੈਚ ਖੇਡਿਆ ਜਾ ਰਿਹਾ ਹੈ। ਪੁੱਜੇ ਹੋਏ ਆ, ਦੁਨੀਆ ਖੁੱਭੀ ਬੈਠੀ ਆ ਮੇਲੇ ਵਿੱਚ। ਆਹ ਦੁਨੀਆ ਤਾਂ
ਕਹਿੰਦੇ ਗੇਜਾ ਇਸ ਵੇਲੇ ਆਓ ਕਬੱਡੀ ਪਾਉਣ ਦੇ ਲਈ ਵਧਿਆ ਹੋਇਆ ਕਿ ਜਿੱਦਬਾਜ਼ੀ ਵਿੱਚ ਛੱਕੇ ਤਖਤ ਹਜ਼ਾਰੇ ਜਾਂਦੇ ਨੇ, ਮਾੜਾ ਹੋਵੇ ਟਾਈਮ ਉਹ ਦਰਜੇ ਮਾਰੇ ਜਾਂਦੇ ਨੇ, ਪਰ ਤੱਤੇ ਤਵੇ ਤੇ ਰੋਟੀ ਸੜਦੀ ਹੁੰਦੀ ਆ, ਉਹ ਤੁੜਕਾ ਤੁੜਕਾ ਕਰਕੇ ਗੁੱਡੀ।
ਆਓ ਚੜ੍ਹਦੀ ਦਿਨਾਂ ਵਿੱਚ, ਆਉਣ ਵਾਲੇ ਮਹੀਨੇ ਵਿੱਚ ਗੱਲਾਂ ਹੋਣਗੀਆਂ। ਇਧਰ ਭੀਮ ਹੈ, ਟੱਕਰ ਚੋਟੀ ਦੀ ਹੈ, ਫੱਗੂ ਵਾਲਾ ਮੇਰੇ ਮਿੱਤਰੋ ਲਾਊ ਜੱਫਾ।
ਪਰ ਮਾਝੇ ਵਾਲਾ ਧੱਕੀ।
ਸਾਹਮਣੇ ਕਬੱਡੀ ਪੈ ਗਈ ਮੇਰੇ ਮਿੱਤਰੋ। ਜਦੋਂ ਨਿੱਕੇ ਹੁੰਦੇ ਸੀਗੇ, ਰੇਲ ਗੱਡੀ ਤੁਰਨੀ ਤੇ ਦੇਖੀ ਜਾਣਾ ਵੀ ਲੋਹਾ ਕਿੰਨਾ ਭੱਜਦਾ ਯਾਰ, ਲੋਹਾ ਕਿੰਨਾ ਭੱਜਦਾ। ਪਰ ਅੱਜ ਕਹਿੰਦੇ ਗੱਲਾਂ ਹੋਰ ਤੋਂ ਹੋਰ, ਆਓ ਦਿਲੋਂ ਦੁਆਵਾਂ ਸਭ ਦੇ ਲਈ। ਅੱਜ ਕਹਿੰਦੇ ਵੱਡਾ ਮੇਲਾ, ਇਹ ਮਾਲਵੇ ਦੀ ਧਰਤੀ ਆ ਮੇਰੇ ਮਿੱਤਰੋ, ਕਹਿੰਦੇ ਸੁਣ ਕੇ ਯੋਧਿਆਂ ਦਾ ਉਹ ਦੁਨੀਆ ਕੰਬਦੀ ਆ। ਇਹ ਮਿੱਟੀ ਮਾਲਵੇ ਦੀ ਬੰਦੇ ਅੱਤ ਕਰਾਉਣੇ ਜੰਮਦੀ ਆ, ਇਹ ਧਰਤ ਮਾਲਵੇ ਦੀ ਬੰਦੇ ਅੱਤ ਕਰਾਉਣੇ ਜੰਮਦੀ ਆ।
ਆਓ ਕਹਿੰਦੇ ਕਬੱਡੀ ਪੈ ਰਹੀ ਹੈ। ਗੱਲਾਂ ਹੋਈਆਂ ਮੇਰੇ ਮਿੱਤਰੋ ਦੁਨੀਆ ਦੇ ਵਿੱਚ। ਚਾਰ ਨੇ, ਚਾਰੇ ਦੇ ਚਾਰੇ ਤਿਆਰ। ਅਰਸ਼ ਆਸਟ੍ਰੇਲੀਆ ਵਾਲੇ ਦਾ, ਆਓ ਜੀਆਰਡੀ ਟਰਾਂਸਪੋਰਟ ਵਾਲੇ ਦਾ, ਉਧਰ ਜੱਫਾ ਕਹਿੰਦੇ।
ਹੋਇਆ ਮੇਰੇ ਮਿੱਤਰੋ, ਆਓ ਦਿਲੋਂ ਦੁਆਵਾਂ ਭਰਾਵਾਂ ਦੇ ਲਈ, ਇਹ ਕਬੱਡੀ ਕਰਕੇ ਮਿਲੇ ਆ ਧੱਕੇ ਤਾਂ ਵੱਜਣ ਵੀ ਕੇਅਰਫੁਲ। ਆਓ ਬੂਟੇ ਆ ਜਾ ਫੇਰ ਉੱਥੇ ਹੀ।
ਆਓ ਸਾਹਮਣੇ ਆ ਬੁੱਕਿਆ ਜਿੱਥੇ ਖੇਡ ਬੱਚਾ ਵਿੱਚ ਰਵੇ। ਰਵੀ ਦਿਓਰੇ ਲਈ ਵੀ ਦੁਆਵਾਂ ਨੇ। ਦੁਨੀਆ ਦਾ ਵੱਡਾ ਮੱਲ ਕਬੱਡੀ ਪਾ ਕੇ ਵਾਪਸ ਹੈ। ਗੇਜਾ ਕਹਿੰਦੇ ਦੇਸੂ ਯੋਧੇ ਵਾਲਾ ਕਬੱਡੀ ਪਾ ਰਿਹਾ ਹੈ। ਸੁਰਗਪੁਰੀਆ ਯੋਧਾ ਹੈ। ਸਹੀੜੀ ਦੇ ਭੀਮੇ ਦੇ ਵਿੱਚ ਆਲੇ ਦਰਜੇ ਦੀ ਖੇਡ, ਭੀਮ ਗੁਬਲੀ ਵਾਲਾ ਵੀ ਚਰਚਾ ਵਿੱਚ ਹੈ। ਮੱਖਣ ਸੰਧੂ ਦਾ ਜਿਗਰੀ ਯਾਰ, ਅੱਜ ਦੇ ਮੇਲੇ ਤੇ ਮੱਖਣ ਸੰਧੂ ਵੀ ਉਚੇਚੇ ਤੌਰ ਤੇ ਪੁੱਜਾ ਹੋਇਆ ਹੈ। ਸਤਿਕਾਰ ਕਰਾਂਗੇ ਸਾਰੇ ਮੱਲਾਂ ਦਾ। ਫੇਰ ਲੱਗਦਾ ਜ਼ੋਰ, ਵੱਜਦੇ ਪੰਪ ਕਿ ਪੱਟਾਂ ਵਿੱਚ ਜਾਨ, ਵੱਖਰੀ ਪਹਿਚਾਨ ਹੋਵੇ। ਰੇਡ ਫੌਜੀ ਦੀ ਤੇ ਬੋਲ ਅਮਰੀਕ ਦੀ।
ਸਾਹਮਣੇ ਕਹਿੰਦੇ ਫੌਜੀ ਕਬੱਡੀ ਪਾ ਰਿਹਾ ਹੈ। ਰੋਲੀ ਭਾਈ ਤੇ ਤੋਤਾ, ਰੋਲੀ ਭਾਈ ਤੇ ਤੋਤੇ ਨੂੰ ਬੇਨਤੀ ਹੈ ਵੀ ਉਹ ਟੀਮਾਂ ਜਲਦੀ ਤੋਂ ਜਲਦੀ ਗਰਾਊਂਡ ਦੇ ਵਿੱਚ ਪਹੁੰਚ ਜਾਣ। ਰੋਲੀ ਭਾਈ ਤੇ ਤੋਤਾ ਸਾਬਿਆ ਬੜੀ ਦੂਰ ਹੈ ਸੁਰ ਸਿੰਘ। ਉਧਰ ਕਬੱਡੀ, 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 ਕਬੱਡੀ। ਉਹ ਬੱਲੇ, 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 ਬੱਲੇ।
ਉਧਰ ਸਮਾਪਤ।